ਹਾਂਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਮੇਰੇ ਆਪਣੇ YouTube channel ਦੇ ਉੱਤੇ। ਲਓ ਜੀ ਵੀਰੇ, ਤੁਹਾਨੂੰ ਇੱਕ ਝੋਟੀ ਦਿਖਾ ਰਿਹਾ, ਬਹੁਤ ਝੋਟੀ ਚੰਗੀ ਹੈ ਵੀਰੇ। ਸੂਈ ਨੂੰ ਹੋ ਗਿਆ ਮਹੀਨਾ, ਦੁੱਧ ਵੀਰੇ ਅੱਠ ਕਿਲੋ ਹੈ। ਝੋਟੀ ਬਹੁਤ ਚੰਗੀ ਹੈ, ਵਾਜਬ ਰੇਟ ਆ ਵੀਰੇ। ਪਿੰਡ ਬੁਗਰਾ, ਧੂਰੀ ਕੋਲ, ਜ਼ਿਲ੍ਹਾ ਸੰਗਰੂਰ ਖੜਾ ਜੀ। ਬਾਕੀ ਆਪਾਂ ਨੰਬਰ ਪਾਵਾਂਗੇ ਬਾਈ ਦਾ ਜੀ। ਝੋਟੀ ਬਹੁਤ ਸੁਨੱਖੀ ਹੈ। ਪਿੱਛੇ ਜਿਹੜਾ ਕੱਟੀ ਹੁਣ ਕੱਟਾ, ਉਹ ਤੁਹਾਨੂੰ ਦਿਖਾ ਦਿੰਦੇ ਆ ਜੀ। ਆ ਇਹਦਾ ਬੱਚਾ ਵੀਰੇ। ਜੇ ਕਿਸੇ ਭਰਾ ਨੇ ਲੈਣੀ ਹੋਵੇ ਤਾਂ ਵੀਰੇ ਸੰਪਰਕ ਕਰ ਸਕਦਾ ਹੈਗਾ। ਝੋਟੀ ਸੁਨੱਖੀ ਹੈ, ਕਾਲੀ ਹੈ, ਜੈਡ ਬਲੈਕ ਆ ਵੀਰੇ। ਪਿੱਛੇ ਕੱਟਾ ਵੀਰੇ। ਤੇ ਬਾਕੀ ਵੀਰੇ ਤੁਹਾਨੂੰ ਦਿਖਾ ਦਿੰਦਾ ਜੀ ਫੇਰ ਇੱਕ ਵਾਰੀ। ਲਓ ਜੀ ਵੀਰੇ, ਝੋਟੀ ਬਹੁਤ ਸੁਨੱਖੀ ਹੈ, ਗੋਲ ਸਿੰਗ ਦੀ ਹੈ, ਜੈਡ ਬਲੈਕ ਹੈ। ਕਿਸੇ ਭਰਾ ਨੇ ਲੋੜ ਹੋਵੇ ਤਾਂ ਵੀਰੇ ਲੈ ਸਕਦਾ। ਬਾਕੀ ਆਪਾਂ ਨੰਬਰ ਪਾਵਾਂਗੇ ਬਾਬੇ ਦਾ ਵੀਰੇ। ਪੈਸੇ ਵੀਰੇ ਬਾਬਾ ਕਹਿੰਦਾ ਫੋਨ ਤੇ ਗੱਲ ਕਰਾਂਗੇ। ਬਾਕੀ ਵੀ ਇਹਨਾਂ ਫੋਨ ਕਰ ਲਿਓ। ਲਓ ਜੀ, ਉਹ ਡਰਦੀ ਆ ਵੀਰੇ ਮੇਰੇ ਤੋਂ ਕਿਉਂਕਿ ਮੈਂ ਡਾਕਟਰ ਆ ਨਾ, ਤਾਂ ਕਰਕੇ। ਲਓ ਜੀ, ਝੋਟੀ ਬਹੁਤ ਸੁਨੱਖੀ ਹੈ ਵੀਰੇ। ਇਹ ਝੋਟੀ ਦੇ ਮਾਲਕ ਨੇ ਵੀਰੇ। ਇਹ ਕਹਿੰਦੇ ਵੀਰੇ ਰੇਟ ਫੋਨ ਤੇ ਹੋਊਗਾ। ਕਿਸੇ ਭਰਾ ਨੇ ਲੈਣੀ ਹੋਵੇ ਵੀਰੇ ਤਾਂ ਲੈ ਸਕਦਾ। ਬਹੁਤ ਹੀ ਵਾਜਬ ਰੇਟ ਆ ਵੀਰੇ। ਸੱਠ ਤੋਂ ਵੀ ਥੱਲੇ ਮਿਲ ਜੂ ਵੀਰੇ ਝੋਟੀ। ਸੱਠ ਹਜ਼ਾਰ ਤੋਂ ਥੱਲੇ ਥੱਲੇ ਦੇ ਦਾਂਗੇ ਵੀਰੇ ਕਹਿੰਦੇ ਝੋਟੀ। ਝੋਟੀ ਬਹੁਤ ਸੁਨੱਖੀ ਹੈ ਵੀਰੇ। ਨੰਜੀ ਇਹਨਾਂ ਦਾ ਨੌਵਾਂ ਮੰਡੀ 'ਚ ਘਰ ਆ ਵੀਰੇ, ਪਿੰਡ ਬੁਗਰਾ, ਦਾਣਾ ਮੰਡੀ ਵਿੱਚ ਘਰ ਆ ਇਹਨਾਂ ਦਾ।
ਤੀਹ।
ਆਪਣਾ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਪੈਂਤੀ ਬਾਹਠ ਅੱਠ ਸੌ ਇੱਕ।
ਇੱਕ ਵਾਰੀ ਫਿਰ ਬੋਲ ਦਿਓ।
ਚੁਰਾਨਵੇਂ ਛੇ ਸੌ ਪੈਂਤੀ ਬਾਹਠ ਅੱਠ ਸੌ ਇੱਕ।
ਲਓ ਜੀ, ਇਹ ਭਾਈ ਦਾ ਨੰਬਰ ਆ, ਇਹਨਾਂ ਨਾਲ ਗੱਲ ਕਰ ਲਿਓ ਵੀਰੇ ਫੋਨ ਤੇ।